ਹੋ Dainik Savera TV, ਮੈਂ ਤੁਹਾਡੇ ਨਾਲ ਅਮਨ ਲੂਨਾ। ਅੰਬਾਲਾ ਦੀ ਜੇਲ੍ਹ ਵਿੱਚ ਬੰਦ ਇੱਕ ਕੈਦੀ ਨੇ ਪਹਿਲਾਂ ਕੱਚ ਨਿਗਲ ਗਿਆ ਤੇ ਉਸ ਤੋਂ ਬਾਅਦ ਜਦੋਂ ਉਹਨੂੰ ਸੈਕਟਰ 32 ਦੇ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਤਾਂ ਉਹ ਪੁਲਿਸ ਮੁਲਾਜ਼ਮਾਂ ਨੂੰ ਧੱਕਾ ਮਾਰ ਕੇ ਤੇ ਪਹਿਲੀ ਮੰਜ਼ਿਲ ਤੋਂ ਉਸਨੇ ਛਾਲ ਮਾਰੀ ਤੇ ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਿਆ। ਸਾਡੇ ਨਾਲ ਹੈ ਚੰਡੀਗੜ੍ਹ ਦੇ ਡੀਐਸਪੀ ਸਾਊਥ ਦਲਬੀਰ ਸਿੰਘ ਭਿੰਡਰ ਜੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੈਦੀ ਕਿਵੇਂ ਫਰਾਰ ਹੋਇਆ। ਸਰ, ਨਮਸਕਾਰ।
ਨਮਸਕਾਰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਇਹ ਸਰ ਕੈਦੀ ਕਿੱਦਾਂ ਭੱਜਿਆ ਸਰ? ਕਦੋਂ ਦੀ ਗੱਲ ਹੈ ਸਰ ਇਹ?
ਅੱਜ ਸਵੇਰੇ ਇਨਫੋਰਮੇਸ਼ਨ ਆਈ ਸੀ ਵੀ ਅੰਬਾਲੇ ਸਿਵਲ ਹਸਪੀਟਲ ਤੋਂ ਨਾ ਗਗਨ ਸਿੰਘ ਨਾਂ ਦਾ ਬੰਦਾ ਸੀ, ਸਾਨੂੰ ਬਿੰਦਰ ਸਿੰਘ, ਪਿੰਡ ਜਟਵਾੜ ਦਾ, ਇਹਨੂੰ ਲੈ ਕੇ ਹਸਪੀਟਲ ਆਏ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਐਕਸਰੇ ਵਗੈਰਾ ਕਰਾਇਆ। ਐਕਸਰੇ ਵਗੈਰਾ ਕਰਾਉਣ ਤੋਂ ਬਾਅਦ ਇਹਨੂੰ ਬਾਥਰੂਮ ਲੈ ਕੇ ਗਏ। ਉਸ ਤੋਂ ਬਾਅਦ ਇਹ ਉਹਨਾਂ ਨੂੰ ਧੱਕਾ ਮਾਰ ਕੇ ਤੇ ਦੌੜ ਗਿਆ। ਹੱਥ ਕੜੀ ਇਹਦੇ ਲੱਗੀ ਹੋਈ ਸੀ ਔਰ ਫਸਟ ਫਲੋਰ ਤੋਂ ਥੱਲੇ ਕੁੱਦ ਗਿਆ ਇਹ।
ਤੇ ਸਰ, ਇਹਦੇ ਕੋਈ ਸੱਟਾਂ ਸੁੱਟਾਂ ਵੀ ਲੱਗੀਆਂ ਜਾਂ ਹਲੇ ਮਿਲਿਆ ਹੈ ਕਿ ਕਿੱਦਾਂ ਪੁਲਿਸ ਤਲਾਸ਼ ਕਰ ਰਹੀ ਹੈ?
ਨਹੀਂ, ਹਲੇ ਤਲਾਸ਼ ਕਰ ਰਿਹਾ, ਹਲੇ ਮਿਲਿਆ ਨਹੀਂ ਹੈ। ਸੱਟਾਂ ਵਗੈਰਾ ਤੇ ਮਿਲਣ ਤੇ ਹੀ ਪਤਾ ਲੱਗ ਸਕਦਾ ਵੀ ਸੱਟਾਂ ਲੱਗੀਆਂ ਕਿ ਨਹੀਂ।
ਤੇ ਸਰ, ਇਸ 'ਤੇ ਪੁਲਿਸ ਨੇ ਕਿਸ ਤਰ੍ਹਾਂ ਕਾਰਵਾਈ ਕੀਤੀ ਹੈ? FIR ਮੁਲਾਜ਼ਮਾਂ ਤੇ ਵੀ ਦਰਜ ਕੀਤੀ ਗਈ ਹੈ ਜਾਂ ਫਿਰ ਇਕੱਲੇ ਮੁਲਜ਼ਮ ਤੇ ਹੀ ਹੋਈ ਹੈ?
ਨਹੀਂ, ਫਿਲਹਾਲ ਮੁਲਜ਼ਮ ਤੇ ਹੋਈ ਹੈ। 224 IPC ਦੀ FIR ਦਰਜ ਕੀਤੀ ਹੈ। ਮੁਲਾਜ਼ਮਾਂ ਦਾ ਜਿਹੜਾ ਪਾਰਟ ਹੈ, ਅਸੀਂ ਦੇਖਾਂਗੇ ਕਿ ਉਹਨਾਂ ਦੀ ਨੈਗਲੀਜੈਂਸੀ ਸੀ ਕਿ ਨਹੀਂ। ਉੱਥੇ CCTV ਕੈਮਰੇ ਵਗੈਰਾ ਲੱਗੇ, ਉਹਨਾਂ ਨੂੰ ਦੇਖਣ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਤੇ ਰਾਤ ਸਰ ਕਿੰਨੇ ਵਜੇ ਲੈ ਕੇ ਆਏ ਸੀ ਇਸ ਕੈਦੀ ਨੂੰ ਇੱਥੇ?
ਸਵੇਰੇ 5:30 ਵਜੇ ਲੈ ਕੇ ਆਇਆ, 5, 5:30 ਵਜੇ ਦੇ ਕਰੀਬ ਲੈ ਕੇ ਆਏ ਨੇ।
ਤੇ ਸਰ, ਇਹ ਕੋਈ ਨੇ ਹਸਪਤਾਲ ਦੇ ਆਪਣਾ ਜੇਲ੍ਹ ਦੇ ਅੰਦਰ ਕੋਈ ਨੇ ਕੱਚ ਵਗੈਰਾ ਨਿਕਲ ਲਿਆ ਸੀਗਾ?
ਦੱਸ ਰਿਹਾ, ਲੇਕਿਨ ਉਹਦੇ ਵਾਸਤੇ ਅਸੀਂ ਕਹਿ ਨਹੀਂ ਸਕਦੇ। ਇਹ ਦੱਸ ਰਿਹਾ ਕਿ ਇਹਨੇ ਅੰਦਰ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਨਿਕਲਦੀ ਸੀ।
ਇਹ ਸੀ ਸਾਡੇ ਨਾਲ ਦਲਬੀਰ ਸਿੰਘ ਭਿੰਡਰ ਜੀ, ਜਿਨ੍ਹਾਂ ਨੇ ਦੱਸਿਆ ਕਿ ਆਪਣਾ ਇਹ ਕੈਦੀ ਜਿਹੜਾ ਹੈ, ਇਹਦੀ ਭਾਲ ਪੁਲਿਸ ਲਗਾਤਾਰ ਜਾਰੀ ਕਰ ਰਹੀ ਹੈ। ਤੇ ਦੂਜੀ ਗੱਲ, ਇਹਨਾਂ ਨੇ ਪੁਲਿਸ ਨੇ ਹਾਲੇ ਤੱਕ ਇਸ ਮਾਮਲੇ ਵਿੱਚ ਕੈਦੀ ਦੇ ਖਿਲਾਫ 224 IPC ਦੀ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਹੈ। ਬਾਕੀ ਪੁਲਿਸ ਮੁਲਾਜ਼ਮਾਂ ਦੀ ਅਣਗਹਿਲੀ ਦੀ ਗੱਲ ਦੀ ਜਾਂਚ ਕਰ ਰਹੇ ਹੈ ਤੇ ਜਿੱਦਾਂ ਵੀ ਕੁਝ ਸਾਹਮਣੇ ਆਉਂਦਾ ਹੈ ਤੇ ਪੁਲਿਸ ਮੁਲਾਜ਼ਮਾਂ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ, Dainik Savera TV, ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖ ਰਹੇ ਹੋ Dainik Savera TV, ਮੈਂ ਤੁਹਾਡੇ ਨਾਲ ਅਮਨ ਲੂਨਾ।
ਅੰਬਾਲਾ ਦੀ ਜੇਲ੍ਹ ਵਿੱਚ ਬੰਦ ਇੱਕ ਕੈਦੀ ਨੇ ਪਹਿਲਾਂ ਕੱਚ ਨਿਗਲ ਗਿਆ ਤੇ ਉਸ ਤੋਂ ਬਾਅਦ ਜਦੋਂ ਉਹਨੂੰ ਸੈਕਟਰ 32 ਦੇ ਹਸਪਤਾਲ ਵਿੱਚ ਰੈਫਰ ਕੀਤਾ ਗਿਆ ਤਾਂ ਉਹ ਪੁਲਿਸ ਮੁਲਾਜ਼ਮਾਂ ਨੂੰ ਧੱਕਾ ਮਾਰ ਕੇ ਤੇ ਪਹਿਲੀ ਮੰਜ਼ਿਲ ਤੋਂ ਉਸਨੇ ਛਾਲ ਮਾਰੀ ਤੇ ਉਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਿਆ। ਸਾਡੇ ਨਾਲ ਹੈ ਚੰਡੀਗੜ੍ਹ ਦੇ ਡੀਐਸਪੀ ਸਾਊਥ ਦਲਬੀਰ ਸਿੰਘ ਭਿੰਡਰ ਜੀ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਕੈਦੀ ਕਿਵੇਂ ਫਰਾਰ ਹੋਇਆ। ਸਰ ਨਮਸਕਾਰ।
ਨਮਸਕਾਰ।
ਇਹ ਸਰ ਕੈਦੀ ਕਿੱਦਾਂ ਭੱਜਿਆ ਸਰ, ਕਦੋਂ ਦੀ ਗੱਲ ਹੈ ਸਰ ਇਹ?
ਅੱਜ ਸਵੇਰੇ ਇਨਫੋਰਮੇਸ਼ਨ ਆਈ ਸੀ ਵੀ ਇੱਕ ਅੰਬਾਲੇ ਸਿਵਲ ਹਸਪੀਟਲ ਤੋਂ ਨਾ ਗਗਨ ਸਿੰਘ ਨਾਂ ਦਾ ਬੰਦਾ ਸੀ, ਸਾਨੂੰ ਬਿੰਦਰ ਸਿੰਘ, ਪਿੰਡ ਜਟਵਾੜ ਦਾ, ਇਹਨੂੰ ਲੈ ਕੇ ਹਸਪੀਟਲ ਆਏ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਐਕਸਰੇ ਵਗੈਰਾ ਕਰਾਇਆ। ਐਕਸਰੇ ਵਗੈਰਾ ਕਰਾਉਣ ਤੋਂ ਬਾਅਦ ਇਹਨੂੰ ਬਾਥਰੂਮ ਲੈ ਕੇ ਗਏ। ਉਸ ਤੋਂ ਬਾਅਦ ਇਹ ਉਹਨਾਂ ਨੂੰ ਧੱਕਾ ਮਾਰ ਕੇ ਤੇ ਦੌੜ ਗਿਆ। ਹੱਥ ਕੜੀ ਇਹਦੇ ਲੱਗੀ ਹੋਈ ਸੀ ਔਰ ਫਸਟ ਫਲੋਰ ਤੋਂ ਥੱਲੇ ਕੁੱਦ ਗਿਆ ਇਹ।
ਤੇ ਸਰ ਇਹਦੇ ਕੋਈ ਸੱਟਾਂ ਸੁੱਟਾਂ ਵੀ ਲੱਗੀਆਂ ਜਾਂ ਹਲੇ ਮਿਲਿਆ ਹੈ ਕਿ ਕਿੱਦਾਂ ਪੁਲਿਸ ਤਲਾਸ਼ ਕਰ ਰਹੀ ਹੈ?
ਨਹੀਂ, ਹਾਲੇ ਤਲਾਸ਼ ਕਰ ਰਿਹਾ, ਹਾਲੇ ਮਿਲਿਆ ਨਹੀਂ ਹੈ। ਸੱਟਾਂ ਵਗੈਰਾ ਤੇ ਮਿਲਣ ਤੇ ਹੀ ਪਤਾ ਲੱਗ ਸਕਦਾ ਵੀ ਸੱਟਾਂ ਲੱਗੀਆਂ ਕਿ ਨਹੀਂ।
ਤੇ ਸਰ ਇਸ 'ਤੇ ਪੁਲਿਸ ਨੇ ਕਿਸ ਤਰ੍ਹਾਂ ਕਾਰਵਾਈ ਕੀਤੀ ਹੈ? FIR ਮੁਲਾਜ਼ਮਾਂ ਤੇ ਵੀ ਦਰਜ ਕੀਤੀ ਗਈ ਹੈ ਜਾਂ ਫਿਰ ਇਕੱਲੇ ਮੁਲਜ਼ਮ ਤੇ ਹੀ ਹੋਈ ਹੈ?
ਨਹੀਂ, ਫਿਲਹਾਲ ਮੁਲਜ਼ਮ ਤੇ ਹੋਈ ਹੈ, 224 IPC ਦੀ FIR ਦਰਜ ਕੀਤੀ ਹੈ। ਮੁਲਾਜ਼ਮਾਂ ਦਾ ਜਿਹੜਾ ਪਾਰਟ ਹੈ ਅਸੀਂ ਦੇਖਾਂਗੇ ਕਿ ਉਹਨਾਂ ਦੀ ਨੈਗਲੀਜੈਂਸੀ ਸੀ ਕਿ ਨਹੀਂ। ਉੱਥੇ CCTV ਕੈਮਰੇ ਵਗੈਰਾ ਲੱਗੇ, ਉਹਨਾਂ ਨੂੰ ਦੇਖਣ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਤੇ ਰਾਤ ਸਰ ਕਿੰਨੇ ਵਜੇ ਲੈ ਕੇ ਆਏ ਸੀ ਇਸ ਕੈਦੀ ਨੂੰ ਇੱਥੇ?
ਸਵੇਰੇ 5:30 ਵਜੇ ਲੈ ਕੇ ਆਇਆ, 5, 5:30 ਵਜੇ ਦੇ ਕਰੀਬ ਲੈ ਕੇ ਆਏ ਨੇ।
ਤੇ ਸਰ ਇਹ ਕੋਈ ਨੇ ਹਸਪਤਾਲ ਦੇ ਆਪਣਾ ਜੇਲ੍ਹ ਦੇ ਅੰਦਰ ਕੋਈ ਨੇ ਕੱਚ ਵਗੈਰਾ ਨਿਗਲ ਲਿਆ ਸੀਗਾ?
ਦੱਸ ਰਿਹਾ, ਲੇਕਿਨ ਉਹਦੇ ਵਾਸਤੇ ਅਸੀਂ ਕਹਿ ਨਹੀਂ ਸਕਦੇ। ਇਹ ਦੱਸ ਰਿਹਾ ਕਿ ਇਹਨੇ ਅੰਦਰ ਕੋਈ ਨਾ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ ਉਹ ਨਿਗਲ ਲਈ ਸੀ।
ਇਹ ਸੀ ਸਾਡੇ ਨਾਲ ਦਲਬੀਰ ਸਿੰਘ ਭਿੰਡਰ ਜੀ, ਜਿਨ੍ਹਾਂ ਨੇ ਦੱਸਿਆ ਕਿ ਆਪਣਾ ਇਹ ਕੈਦੀ ਜਿਹੜਾ ਹੈ ਇਹਦੀ ਭਾਲ ਪੁਲਿਸ ਲਗਾਤਾਰ ਜਾਰੀ ਕਰ ਰਹੀ ਹੈ ਤੇ ਦੂਜੀ ਗੱਲ ਇਹਨਾਂ ਨੇ ਪੁਲਿਸ ਨੇ ਹਾਲੇ ਤੱਕ ਇਸ ਮਾਮਲੇ ਵਿੱਚ ਕੈਦੀ ਦੇ ਖਿਲਾਫ 224 IPC ਦੀ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਹੈ। ਬਾਕੀ ਪੁਲਿਸ ਮੁਲਾਜ਼ਮਾਂ ਦੀ ਅਣਗਹਿਲੀ ਦੀ ਗੱਲ ਦੀ ਜਾਂਚ ਕਰ ਰਹੇ ਹੈ ਤੇ ਜਿੱਦਾਂ ਵੀ ਕੁਝ ਸਾਹਮਣੇ ਆਉਂਦਾ ਹੈ ਤੇ ਪੁਲਿਸ ਮੁਲਾਜ਼ਮਾਂ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਕੈਮਰਾਮੈਨ ਨਰਿੰਦਰ ਸੋਨੀ।